ਅੱਜ ਵੀ ਹੁਣ ਜਦੋਂ ਪੰਜਾਬ ਨੂੰ ਜਿਹੜਾ ਆ ਉਜਾੜਿਆ ਜਾ ਰਿਹਾ ਆ, ਇੱਥੇ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਆ, ਗਿਣਤੀ ਆ, ਉਹਨੂੰ ਜਿਹੜੀ ਆ ਉਹ ਵਿਗਾੜੀ ਜਾ ਰਹੀ ਆ। ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਆ, ਉਹ ਕਿਸੇ ਵੀ ਸਿੱਖ ਦੇ ਲਈ, ਕਿਸੇ ਵੀ ਪੰਜਾਬੀ ਦੇ ਲਈ ਬਰਦਾਸ਼ਤਯੋਗ ਨਹੀਂ ਆ। ਇਹਨਾਂ ਦਾ ਖਾਸ ਕਰਕੇ ਆਧਾਰ ਕਾਰਡ ਤੇ ਵੋਟਰ ਕਾਰਡ ਜਿਹੜਾ ਆ ਉਹ ਨਹੀਂ ਬਣਨਾ ਚਾਹੀਦਾ ਇਹਨਾਂ ਲੋਕਾਂ ਦਾ। ਯੂਪੀ ਦੇ ਵਿੱਚੋਂ ਜਾਂ ਹੋਰਾਂ ਸੂਬਿਆਂ ਦੇ ਵਿੱਚੋਂ ਇਹ ਕ੍ਰਾਈਮ ਕਰਕੇ ਤੇ ਇੱਥੇ ਆ ਜਾਂਦੇ ਆ, ਇੱਥੋਂ ਕ੍ਰਾਈਮ ਕਰਕੇ ਫਿਰ ਨਿਕਲ ਜਾਂਦੇ ਆ ਤੇ ਪੁਲਿਸ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਭਈਆ ਜਿਹੜਾ ਆ ਉਹ ਕਿੱਥੋਂ ਆਇਆ ਸੀ। ਇਹ
ਪਰ ਕਈ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਫਿਰ ਪੰਜਾਬੀ ਵੀ ਤਾਂ ਗਏ ਹੋਏ ਨੇ ਬਾਹਰ, ਆਪਣੇ ਪੰਜਾਬੀ ਵੀ ਤਾਂ ਕੰਮ ਕਰਦੇ ਨੇ, ਕਿ ਫਿਰ ਤਾਂ ਉਹ ਵੀ ਕੱਢ ਉਹ ਵੀ ਕੱਢਣਗੇ ਇਹਨਾਂ ਨੂੰ ਬਾਹਰ।
ਪੰਜਾਬੀ ਪੰਜਾਬੀ ਜਾ ਕੇ ਕਿਸੇ ਵੀ ਸੂਬੇ ਦੀ ਜਿਹੜੀ ਆ ਗਿਣਤੀ ਆ ਉਹਨੂੰ ਵਿਗਾੜਦੇ ਨਹੀਂ ਪਏ, ਤੇ ਪੰਜਾਬੀ ਜਾ ਕੇ ਕਿਤੇ ਕੋਈ ਕਤਲੋਗਾਰਤ ਥੋੜ੍ਹੀ ਕਰਦੇ ਪਏ ਆ, ਪੰਜਾਬੀ ਜਾ ਕੇ ਕੋਈ ਉੱਥੇ ਬਲਾਤਕਾਰ ਥੋੜ੍ਹੀ ਕਰਦੇ ਪਏ ਆ।
ਪਰ ਕਈ ਕਹਿੰਦੇ ਗਲਤੀ ਇੱਕ ਦੀ ਸੀ ਪਰ ਸਜ਼ਾ ਸਭ ਨੂੰ ਕਿਉਂ?
ਜਿਹੜੇ ਬਾਕੀ ਆ ਉਹ ਉਹਨਾਂ ਨੇ ਆ ਕੇ ਕਿਸੇ ਨੇ ਵਿਰੋਧ ਕੀਤਾ?
ਪੰਜਾਬ ਦੇ ਵਿੱਚ ਹੁਣ ਮੁੱਦਾ ਭਖਿਆ ਹੋਇਆ ਬਹੁਤ ਜ਼ਿਆਦਾ, ਪ੍ਰਵਾਸੀ ਭਜਾਓ ਪੰਜਾਬ ਬਚਾਓ। ਪਰ ਕਈ ਲੋਕ ਕਹਿ ਰਹੇ ਨੇ ਕਿ ਹਿੰਦੂ ਸਿੱਖ ਦਾ ਮਸਲਾ ਬਣ ਜਾਣਾ, ਇਹਦੇ ਵਿੱਚ ਨੁਕਸਾਨ ਪੰਜਾਬ ਦਾ ਹੀ ਹੋਣਾ ਹੈ, ਕਿ ਪ੍ਰਵਾਸੀਆਂ ਬਿਨਾਂ ਸਰਨਾ ਨਹੀਂ ਸਾਡਾ, ਕਿਉਂਕਿ ਪ੍ਰਵਾਸੀਆਂ ਦੇ ਰਾਹ ਪੈ ਗਏ ਨੇ ਲੋਕ, ਪ੍ਰਵਾਸੀਆਂ ਤੋਂ ਕੰਮ ਕਰਾਏ ਬਿਨਾਂ ਸਰ ਨਹੀਂ ਰਿਹਾ। ਕੰਪਨੀਆਂ ਦਾ ਗੱਲ ਹੋਏ, ਫੈਕਟਰੀਆਂ ਦੀ ਗੱਲ ਕਰੀਏ ਜਾਂ ਫਿਰ ਘਰਾਂ ਦੇ ਵਿੱਚ ਜਿਹੜੇ ਪ੍ਰਵਾਸੀ ਰੱਖੇ ਹੋਏ ਨੇ ਕੰਮ ਕਰਨ ਵਾਸਤੇ।
ਦੇਖੋ, ਹਿੰਦੂ ਸਿੱਖਾਂ ਦਾ ਮਸਲਾ ਬਣਾ ਕੌਣ ਰਿਹਾ? ਇਹ ਸਰਕਾਰ ਬਣਾ ਰਹੀ ਹੈ, ਮੀਡੀਆ ਬਣਾ ਰਿਹਾ ਹੈ। ਜਿਹੜਾ ਪੰਥ ਅਤੇ ਪੰਜਾਬ ਵਿਰੋਧੀ ਮੀਡੀਆ ਹੈ ਤੇ ਪੰਥ ਅਤੇ ਪੰਜਾਬ ਵਿਰੋਧੀ ਸਰਕਾਰ, ਉਹੀ ਹਿੰਦੂ ਸਿੱਖ ਦਾ ਮਸਲਾ ਜਿਹੜਾ ਆ ਉਹ ਬਣਾ ਰਹੀ ਹੈ। ਇੱਥੇ ਤਾਂ ਹਿੰਦੂ ਵੀ ਜਿਹੜਾ ਹੈ ਵੱਸਦੇ ਆ, ਇੱਥੇ ਤਾਂ ਮੁਸਲਿਮ ਵੀ ਵੱਸਦੇ। ਜਦੋਂ ਧਰਮ ਯੁੱਧ ਮੋਰਚਾ ਲੱਗਾ ਸੀ, ਧਰਮ ਯੁੱਧ ਮੋਰਚੇ ਦੀਆਂ ਮੰਗਾਂ ਉਹ ਇਕੱਲੀਆਂ ਸਿੱਖਾਂ ਵਾਸਤੇ ਥੋੜ੍ਹੀ ਸਨ, ਉਹ ਪੰਜਾਬ ਵਾਸਤੇ ਹੀ ਸਨ। ਉਹਦੇ ਵਿੱਚ ਜਿਹੜੇ ਹਿੰਦੂ ਦੁਕਾਨਦਾਰ ਆ, ਜਿਹੜੇ ਬ੍ਰਾਹਮਣ ਬਾਣੀਏ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਧਰਮ ਯੁੱਧ ਮੋਰਚੇ ਦੇ ਵਿੱਚ ਜਿਹੜੀਆਂ ਆ ਉਹ ਸ਼ਾਮਲ ਸਨ। ਪਰ ਉਦੋਂ ਵੀ ਇਹਨਾਂ ਲੋਕਾਂ ਨੇ ਜਿਹੜਾ ਸਾਥ ਹੈ ਉਹ ਨਹੀਂ ਦਿੱਤਾ, ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ ਕਰਵਾ ਦਿੱਤਾ। ਅੱਜ ਵੀ ਹੁਣ ਜਦੋਂ ਪੰਜਾਬ ਨੂੰ ਜਿਹੜਾ ਆ ਉਜਾੜਿਆ ਜਾ ਰਿਹਾ ਆ, ਇੱਥੇ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਆ, ਗਿਣਤੀ ਆ, ਉਹਨੂੰ ਜਿਹੜੀ ਆ ਉਹ ਵਿਗਾੜੀ ਜਾ ਰਹੀ ਹੈ। ਹੁਣ ਸਿੱਖਾਂ ਦਾ ਜਿਹੜਾ ਵਿਰੋਧ ਆ ਉਹ ਬਿਲਕੁਲ ਜਾਇਜ਼ ਆ। ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਆ ਉਹ ਕਿਸੇ ਵੀ ਸਿੱਖ ਦੇ ਲਈ, ਕਿਸੇ ਵੀ ਪੰਜਾਬੀ ਦੇ ਲਈ ਬਰਦਾਸ਼ਤਯੋਗ ਨਹੀਂ ਆ। ਠੀਕ ਆ, ਜੇਕਰ ਉਹ ਕੰਮ ਕਰਨ ਲਈ ਆਉਂਦੇ ਆ ਤੇ ਪਹਿਲਾਂ ਵੀ ਆਉਂਦੇ ਰਹੇ ਆ, ਹੁਣ ਵੀ ਆ ਸਕਦੇ ਆ, ਪਰ ਗੱਲ ਇਹ ਆ ਕਿ ਉਹ ਪੰਜਾਬੀਆਂ ਦਾ, ਸਿੱਖਾਂ ਦਾ ਜਾਂ ਇੱਥੇ ਹੋਰ ਜਿਹੜੇ ਭਾਈਚਾਰੇ ਵਸ ਭਾਈਚਾਰੇ ਵਸਦੇ ਉਹਨਾਂ ਦਾ ਜਿਹੜਾ ਕੰਮ ਕਾਰ ਆ ਉਹ ਖੋਹ ਰਹੇ ਆ। ਦੂਜੀ ਗੱਲ, ਇਹਨਾਂ ਦਾ ਖਾਸ ਕਰਕੇ ਆਧਾਰ ਕਾਰਡ ਤੇ ਵੋਟਰ ਕਾਰਡ ਜਿਹੜਾ ਆ ਉਹ ਨਹੀਂ ਬਣਨਾ ਚਾਹੀਦਾ ਇਹਨਾਂ ਲੋਕਾਂ ਦਾ। ਉੱਥੇ ਬੰਗਾਲ ਦੇ ਵਿੱਚੋਂ, ਯੂਪੀ ਦੇ ਵਿੱਚੋਂ ਜਾਂ ਹੋਰਾਂ ਸੂਬਿਆਂ ਦੇ ਵਿੱਚੋਂ ਇਹ ਕ੍ਰਾਈਮ ਕਰਕੇ ਤੇ ਇੱਥੇ ਆ ਜਾਂਦੇ ਆ, ਇੱਥੋਂ ਕ੍ਰਾਈਮ ਕਰਕੇ ਫਿਰ ਨਿਕਲ ਜਾਂਦੇ ਆ ਤੇ ਪੁਲਿਸ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਭਈਆ ਜਿਹੜਾ ਆ ਉਹ ਕਿੱਥੋਂ ਆਇਆ ਸੀ। ਸੋ ਇਹ
ਪਰ ਕਈ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਫਿਰ ਪੰਜਾਬੀ ਵੀ ਤਾਂ ਗਏ ਹੋਏ ਨੇ ਬਾਹਰ, ਆਪਣੇ ਪੰਜਾਬੀ ਵੀ ਤਾਂ ਕੰਮ ਕਰਦੇ ਨੇ, ਕਿ ਫਿਰ ਤਾਂ ਉਹ ਵੀ ਕੱਢ ਉਹ ਵੀ ਕੱਢਣਗੇ ਇਹਨਾਂ ਨੂੰ ਬਾਹਰ।
ਪੰਜਾਬੀ ਜਿਹੜੇ ਪੰਜਾਬੀ ਗਏ ਹੋਏ ਆ ਉਹ ਹੁਣ ਦੇ ਨਹੀਂ ਗਏ ਹੋਏ, ਉਹ ਪੰਜਾਬੀ ਸਦੀਆਂ ਤੋਂ ਜਿਹੜਾ ਆ ਉਹ ਉੱਥੇ ਵੱਸਦੇ ਹੋਏ ਆ। ਤੇ ਪੰਜਾਬੀ ਜਾ ਕੇ ਕਿਸੇ ਵੀ ਸੂਬੇ ਦੀ ਜਿਹੜੀ ਆ ਗਿਣਤੀ ਆ ਉਹਨੂੰ ਵਿਗਾੜਦੇ ਨਹੀਂ ਪਏ, ਕਿਸੇ ਵੀ ਸੂਬੇ ਦੀ ਗਿਣਤੀ ਨੂੰ ਜਿਹੜਾ ਆ ਉਹ ਵਿਗਾੜਦੇ ਨਹੀਂ ਪਏ। ਤੇ ਪੰਜਾਬੀ ਜਾ ਕੇ ਕਿਤੇ ਕੋਈ ਕਤਲੋਗਾਰਤ ਥੋੜ੍ਹੀ ਕਰਦੇ ਪਏ ਆ, ਪੰਜਾਬੀ ਜਾ ਕੇ ਕੋਈ ਉੱਥੇ ਬਲਾਤਕਾਰ ਥੋੜ੍ਹੀ ਕਰਦੇ ਪਏ ਆ। ਕਿੰਨੀਆਂ ਜਿਹੜੀਆਂ ਚੋਰੀ ਦੀਆਂ, ਜਿਹੜੀਆਂ ਕਤਲਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ, ਉਹਨਾਂ ਦੇ ਪਿੱਛੇ ਇਹਨਾਂ ਭਈਆਂ ਦਾ ਜਿਹੜਾ ਹੱਥ ਹੈਗਾ ਆ। ਤੇ ਪੰਜਾਬੀ ਜਿੱਥੇ ਵੀ ਜਾਂਦੇ ਆ, ਉਹ ਉੱਥੋਂ ਦਾ ਜਿਹੜਾ ਭਾਈਚਾਰਾ ਆ, ਉੱਥੋਂ ਦਾ ਜਿਹੜਾ ਸੂਬਾ ਆ, ਉੱਥੋਂ ਦਾ ਜਿਹੜਾ ਦੇਸ਼ ਆ, ਉਹਨੂੰ ਜਾ ਕੇ ਜਿਹੜਾ ਮਜ਼ਬੂਤ ਆ ਉਹ ਕਰਦੇ ਆ।
ਪਰ ਕਈ ਕਹਿੰਦੇ ਗਲਤੀ ਇੱਕ ਦੀ ਸੀ, ਪਰ ਸਜ਼ਾ ਸਭ ਨੂੰ ਕਿਉਂ?
ਜਿਹੜੇ ਬਾਕੀ ਆ ਉਹ ਉਹਨਾਂ ਨੇ ਆ ਕੇ ਕਿਸੇ ਨੇ ਵਿਰੋਧ ਕੀਤਾ? ਉਹ ਤਾਂ ਸਾਰੇ ਮੀਡੀਆ ਰਾਹੀਂ, ਸਰਕਾਰ ਰਾਹੀਂ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਭੁਗਤਦੇ ਪਏ। ਇਹ ਇੱਕ ਦੀ ਗਲਤੀ ਨਹੀਂ ਆ, ਇਹ ਘਟਨਾ ਹੁਣ ਇੱਕ ਸਾਹਮਣੇ ਆਈ ਆ, ਅਜਿਹੀਆਂ ਕਈ ਘਟਨਾਵਾਂ ਜਿਹੜੀਆਂ ਆ। ਹੁਣ ਵੀ ਸੋਸ਼ਲ ਮੀਡੀਆ ਉੱਤੇ ਕਿੰਨੀਆਂ ਵੀਡੀਓ ਵਾਇਰਲ ਹੋ ਚੁੱਕੀਆਂ। ਉਹ ਭਈਆਂ ਨੂੰ ਪੁੱਛਿਆ ਜਾ ਰਿਹਾ ਕਿ ਆਪਣਾ ਆਧਾਰ ਕਾਰਡ ਦਿਖਾਓ, ਉਹ ਕਹਿੰਦੇ ਆਧਾਰ ਕਾਰਡ ਨਾ ਉਹਨਾਂ ਤੋਂ ਪੰਜਾਬ ਦਾ ਜਾਂ ਨਾ ਉਹਨਾਂ ਤੋਂ ਬਿਹਾਰ ਦਾ। ਕੱਲ੍ਹ ਨੂੰ ਇਹ ਕੋਈ ਘਟਨਾ ਵਾਪਰ ਜਾਵੇ, ਉਹਨਾਂ ਨੂੰ ਜਾ ਕੇ ਕਿੱਥੋਂ ਲੱਭਾਂਗੇ? ਪੁਲਿਸ ਕਿੱਥੋਂ ਜਿਹੜਾ ਆ ਉਹਨਾਂ ਨੂੰ ਲੱਭੇਗੀ?
ਜੇ ਜੇ ਇੰਨੇ ਹੀ ਦੁਖੀ ਹੈ ਪੰਜਾਬ, ਪੰਜਾਬ ਦਾ ਲੀਡਰ ਦਾ ਬਿਆਨ ਨਹੀਂ ਕਿਸੇ ਦਾ ਵੀ ਆਇਆ, ਕਿਸੇ ਨੇ ਵਿਰੋਧ ਨਹੀਂ ਕਰਿਆ ਉਸ ਘਟਨਾ ਦਾ ਹੁਸ਼ਿਆਰਪੁਰ ਵਾਲੀ ਦਾ।
ਦੇਖੋ, ਜਿਹੜੇ ਜਾਗਦੀ ਜ਼ਮੀਰ ਬਾਰੇ ਆ, ਅਣਖੀਲੇ ਆ, ਉਹ ਪਹਿਲਾਂ ਵੀ ਕਰਦੇ ਰਹੇ ਆ ਤੇ ਹੁਣ ਵੀ ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਵਿਰੋਧ ਆ ਉਹ ਕੀਤਾ ਆ, ਤੇ ਹੋਰ ਵੀ ਪੰਥਕ ਜਥੇਬੰਦੀਆਂ ਜਾਂ ਜਿਹੜੇ ਪੰਜਾਬ ਦੇ ਜਿਹੜੇ ਲੋਕ ਆ ਉਹ ਕਰ ਰਹੇ ਆ। ਤੇ ਉਹਨਾਂ ਸਿਆਸੀ ਲੋਕਾਂ ਨੇ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਆ ਬਾਦਲ ਕੇ ਹੋਣ, ਚਾਹੇ ਆ ਝਾੜੂ ਵਾਲੇ ਹੋਣ, ਚਾਹੇ ਮੋਦੀ ਕੇ ਹੋਣ, ਇਹ ਵਿਰੋਧ ਕਿਉਂ ਕਰਨਗੇ? ਇਹਨਾਂ ਨੂੰ ਤਾਂ ਵੋਟਾਂ ਚਾਹੀਦੀਆਂ। ਵੋਟਾਂ ਵਾਸਤੇ ਕਿਸੇ ਨੂੰ ਵੀ ਖਰੀ ਵੋਟਾਂ ਕਰਕੇ ਤੇ ਮਜੀਠੀਏ ਨੇ ਆਪਣੇ ਇਲਾਕੇ ਦੇ ਵਿੱਚ ਕਈ ਭਈਆਂ ਦੇ ਜਿਹੜੇ ਆਧਾਰ ਕਾਰਡ ਆ ਬਣਾ ਦਿੱਤੇ, ਵੋਟਰ ਕਾਰਡ ਜਿਹੜੇ ਇਹਨਾਂ ਨੇ ਬਣਾ ਦਿੱਤੇ, ਝੁੱਗੀਆਂ ਤੋਂ ਪੱਕੇ ਘਰ ਜਿਹੜੇ ਆ ਇਹਨਾਂ ਨੇ ਬਣਾ ਦਿੱਤੇ। ਉਹ ਇਹਨਾਂ ਸਿਆਸੀ ਲੋਕਾਂ ਨੂੰ ਪੰਥ ਅਤੇ ਪੰਜਾਬ ਦਾ ਕੋਈ ਜਿਹੜਾ ਫਿਕਰ ਨਹੀਂ ਹੈਗਾ, ਇਹਨਾਂ ਨੂੰ ਤਾਂ ਸਿਰਫ ਵੋਟਾਂ ਚਾਹੀਦੀਆਂ ਆ। ਇਹ ਤਾਂ ਜਿਹਦੀ ਮਰਜ਼ੀ ਜਿਹੜੀ ਆ, ਇਹ ਤਾਂ ਕੁੱਤਿਆਂ ਦੀਆਂ ਵੋਟਾਂ ਵੀ ਜਿਹੜੀਆਂ ਬਣਾ ਸਕਦੇ ਆ।
ਅੱਛਾ, ਲਾਸਟ ਸਵਾਲ ਹੈ ਕਿ ਸਾਡਾ ਪੰਜਾਬ ਦੇ ਵਿੱਚ ਨੌਜਵਾਨ ਜਹਾਜ਼ ਭਰ ਭਰ ਕੇ ਬਾਹਰ ਨੂੰ ਜਾ ਰਹੇ ਨੇ, ਪੰਜਾਬ ਖਾਲੀ ਹੋ ਰਿਹਾ। ਪੰਜਾਬ ਦੇ ਘਰਾਂ ਦੇ ਵਿੱਚ ਦੁਆਬੇ ਸਾਈਡ ਦੇਖੀਏ ਆਪਾਂ, ਕੋਠੀਆਂ ਖਾਲੀ ਪਈਆਂ ਨੇ, ਉੱਥੇ ਪ੍ਰਵਾਸੀ ਛੱਡੇ ਹੋਏ ਨੇ ਘਰਾਂ ਦੇ ਵਿੱਚ। ਕਿ ਆਪਣੀਆਂ ਕਮੀਆਂ ਨੇ ਤਾਂ ਕਰਕੇ ਹੀ ਪ੍ਰਵਾਸੀਆਂ ਨੂੰ ਆਉਣਾ ਪਿਆ, ਨਹੀਂ ਆਉਣੇ ਦੀ ਲੋੜ ਕੀ ਸੀ?
ਦੇਖੋ, ਸਿੱਖਾਂ ਨੂੰ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ, ਪੰਜਾਬੀਆਂ ਨੂੰ ਜਾਣ ਦੇ ਲਈ ਮਜਬੂਰ ਕਿਹਨੇ ਕੀਤਾ? ਇਹਦੇ ਵਿੱਚ ਸਿੱਖ ਜਾਂ ਪੰਜਾਬੀ ਦੋਸ਼ੀ ਨਹੀਂ, ਸਰਕਾਰਾਂ ਦੋਸ਼ੀ ਆ ਕਿ ਮਾਹੌਲ ਜਿਹੜਾ ਆ ਪੰਜਾਬ ਦੇ ਵਿੱਚ ਉਹ ਇਹੋ ਜਿਹਾ ਬਣਾ ਦਿੱਤਾ ਗਿਆ, ਧੜਾ ਧੜ ਜਿਹੜੇ ਭਈਏ ਵਾੜ ਦਿੱਤੇ ਗਏ। ਫਰੂਟ ਦੀਆਂ ਜਿੰਨੀਆਂ ਵੀ ਰੇਹੜੀਆਂ ਹੁੰਦੀਆਂ, ਦੁਕਾਨਾਂ ਹੁੰਦੀਆਂ, ਕਿਹਨਾਂ ਦੇ ਕੋਲ ਆ? ਆ ਰੇਹੜੀਆਂ ਜਿਹੜੀਆਂ ਕਿੰਨਾ ਸਬਜ਼ੀ ਦਾ ਕੰਮਕਾਰ ਜਿਹੜਾ ਸਾਰਾ ਭਈਆਂ ਦੇ ਕੋਲ। ਜਦੋਂ ਸਿੱਖਾਂ ਤੇ ਪੰਜਾਬੀਆਂ ਦੇ ਕੋਲ ਕੋਈ ਕੰਮ ਹੀ ਨਹੀਂ ਜਿਹੜਾ ਬਚਿਆ, ਤੇ ਜਿਸ ਤਰੀਕੇ ਦੇ ਨਾਲ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਹਕੂਮਤ ਨੇ ਹਾਲਾਤ ਬਣਾਏ, ਇੱਥੇ ਬੱਚਿਆਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਏ ਗਏ, ਦਹਿਸ਼ਤ ਜਿਹੜੀ ਆ ਉਹ ਪੈਦਾ ਕੀਤੀ ਗਈ, ਨੌਜਵਾਨੀ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਜਿਹੜਾ ਆ ਮਜਬੂਰ ਹੋ ਗਈ। ਜੇਕਰ ਇੱਥੇ ਹੀ ਲੋਕਾਂ ਦੇ ਕੋਲ ਆਪਣਾ ਚੰਗਾ ਕੰਮਕਾਰ ਹੋਵੇ ਤੇ ਫਿਰ ਲੋਕ ਜਿਹੜਾ ਆ ਆਪਣੇ ਘਰ ਪਰਿਵਾਰ ਛੱਡ ਕੇ ਇਹਨਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਆ ਉਹ ਕਿਉਂ ਜਾਣ? ਬਾਕੀ ਇਕੱਲਾ ਪੰਜਾਬ ਦੇ ਲੋਕ ਹੀ ਨਹੀਂ ਜਾ ਰਹੇ ਵਿਦੇਸ਼ਾਂ ਦੇ ਵਿੱਚ, ਹੋਰ ਸੂਬਿਆਂ ਦੇ ਲੋਕ ਵੀ ਜਿਹੜਾ ਜਾ ਰਹੇ। ਵਿਦੇਸ਼ ਜਾਣਾ ਮੈਂ ਸਮਝਦਾ ਕੋਈ ਮਾੜੀ ਗੱਲ ਵੀ ਨਹੀਂ ਆ। ਵਿਦੇਸ਼ ਜਾਓ, ਉੱਥੇ ਘੁੰਮੋ ਫਿਰੋ, ਜਾਂ ਉੱਥੇ ਕੋਈ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰੋ, ਜਾਂ ਆਰਥਿਕ ਤੌਰ ਉੱਤੇ ਮਜ਼ਬੂਤ ਹੋਣ ਦੇ ਲਈ ਕੰਮਕਾਰ ਕਰੋ, ਪਰ ਜਿਹੜਾ ਵਾਪਸ ਆ ਉਹ ਮੋੜ ਆਓ। ਆਪਣੇ ਜਿਹੜੇ ਘਰ ਆ, ਆਪਣੀਆਂ ਜ਼ਮੀਨਾਂ ਆ, ਉਹ ਭਈਆਂ ਦੇ ਹਵਾਲੇ ਨਾ ਕਰਕੇ ਜਾਓ, ਉਹ ਆਪਣੇ ਹੀ ਕਿਸੇ ਪੰਜਾਬੀ ਨੂੰ ਜਿਹੜਾ ਆ ਉਹ ਦੇ ਕੇ ਜਾਓ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ।